GK questions, ਜਸਵਿੰਦਰ ਭੱਲਾ। ਪਹਿਲਾ ਸਵਾਲ, ਜਸਵਿੰਦਰ ਭੱਲਾ ਦਾ ਜਨਮ ਕਦੋਂ ਹੋਇਆ? 10 ਜੂਨ 1950, 4 ਮਈ 1960, 22 ਫਰਵਰੀ 1965, 15 ਅਗਸਤ 1955। ਇਸ ਸਵਾਲ ਦਾ ਸਹੀ ਉੱਤਰ ਹੈ 4 ਮਈ 1960। ਦੂਜਾ ਸਵਾਲ, ਜਸਵਿੰਦਰ ਭੱਲਾ ਨੇ ਕਿਸ ਯੂਨੀਵਰਸਿਟੀ ਵਿੱਚ ਬਤੌਰ ਪ੍ਰੋਫੈਸਰ ਸੇਵਾ ਨਿਭਾਈ? ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਇਸ ਸਵਾਲ ਦਾ ਸਹੀ ਉੱਤਰ ਹੈ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ। ਤੀਜਾ ਸਵਾਲ, ਜਸਵਿੰਦਰ ਭੱਲਾ ਦੀ ਮਸ਼ਹੂਰ ਕਾਮੇਡੀ ਸੀਰੀਜ਼ ਦਾ ਨਾਮ ਕੀ ਹੈ? ਰੌਣਕ ਮੇਲਾ, ਛਣਕਾਟਾ, ਹੱਸਦੇ ਹਸਾਉਂਦੇ, ਕਾਕਾ ਜੀ। ਇਸ ਸਵਾਲ ਦਾ ਸਹੀ ਉੱਤਰ ਹੈ ਛਣਕਾਟਾ। ਚੌਥਾ ਸਵਾਲ, ਛਣਕਾਟਾ ਸੀਰੀਜ਼ ਵਿੱਚ ਜਸਵਿੰਦਰ ਭੱਲਾ ਦੇ ਮੁੱਖ ਸਾਥੀ ਕਲਾਕਾਰ ਕੌਣ ਸਨ? ਗੁਰਪ੍ਰੀਤ ਘੁੱਗੀ, ਬਿੰਨੂ ਢਿੱਲੋਂ, ਬਾਲ ਮੁਕੰਦ ਸ਼ਰਮਾ, ਕਰਮਜੀਤ ਅਨਮੋਲ। ਇਸ ਸਵਾਲ ਦਾ ਸਹੀ ਉੱਤਰ ਹੈ ਬਾਲ ਮੁਕੰਦ ਸ਼ਰਮਾ। ਪੰਜਵਾਂ ਸਵਾਲ, ਜਸਵਿੰਦਰ ਭੱਲਾ ਦੇ ਛਣਕਾਟਾ ਵਿੱਚ ਸਭ ਤੋਂ ਮਸ਼ਹੂਰ ਕਿਰਦਾਰ ਦਾ ਨਾਮ ਕੀ ਹੈ? ਚਾਚਾ ਚਤੁਰਾ, ਜੇਠਾ ਮੱਲ, ਭਾਨਾ ਸਿਉਂ, ਚਾਚਾ ਕੌਰ ਸਿੰਘ। ਇਸ ਸਵਾਲ ਦਾ ਸਹੀ ਉੱਤਰ ਹੈ ਚਾਚਾ ਚਤੁਰਾ। ਛੇਵਾਂ ਸਵਾਲ, ਜਸਵਿੰਦਰ ਭੱਲਾ ਦੀ ਪਹਿਲੀ ਪੰਜਾਬੀ ਫਿਲਮ ਕਿਹੜੀ ਸੀ? ਜੱਟ ਐਂਡ ਜੂਲੀਅਟ, ਮਾਹੌਲ ਠੀਕ ਹੈ, ਦੁੱਲਾ ਭੱਟੀ, ਕੈਰੀ ਔਨ ਜੱਟਾ।
ਇਸ ਸਵਾਲ ਦਾ ਸਹੀ ਉੱਤਰ ਹੈ ਮਾਹੌਲ ਠੀਕ ਹੈ। ਸੱਤਵਾਂ ਸਵਾਲ, ਫਿਲਮ ਕੈਰੀ ਔਨ ਜੱਟਾ ਵਿੱਚ ਜਸਵਿੰਦਰ ਭੱਲਾ ਦਾ ਕਿਹੜਾ ਡਾਇਲੌਗ ਸਭ ਤੋਂ ਵੱਧ ਮਸ਼ਹੂਰ ਹੋਇਆ ਹੈ? ਸਾਲੀ ਗੰਢੀ ਫਸ ਗਈ, ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕੋਈ ਗੱਲ ਨਹੀਂ ਜੀ। ਇਸ ਸਵਾਲ ਦਾ ਸਹੀ ਉੱਤਰ ਹੈ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ। ਅੱਠਵਾਂ ਸਵਾਲ, ਜਸਵਿੰਦਰ ਭੱਲਾ ਨੇ ਕਿਸ ਵਿਸ਼ੇ ਵਿੱਚ ਆਪਣੀ PhD ਪੂਰੀ ਕੀਤੀ? ਪੰਜਾਬੀ ਸਾਹਿਤ, ਖੇਤੀਬਾੜੀ ਵਿਗਿਆਨ, ਇਤਿਹਾਸ, ਰਾਜਨੀਤਿਕ ਸ਼ਾਸਤਰ। ਇਸ ਸਵਾਲ ਦਾ ਸਹੀ ਉੱਤਰ ਹੈ ਖੇਤੀਬਾੜੀ ਵਿਗਿਆਨ। ਨੌਵਾਂ ਸਵਾਲ, ਜਸਵਿੰਦਰ ਭੱਲਾ ਦੇ ਬੇਟੇ ਦਾ ਕੀ ਨਾਮ ਹੈ ਜੋ ਖੁਦ ਇੱਕ ਪੰਜਾਬੀ ਅਦਾਕਾਰ ਹੈ? ਐਮੀ ਵਿਰਕ, ਪੁਖਰਾਜ ਭੱਲਾ, ਜਾਰਡਨ ਸੰਧੂ, ਰਣਜੀਤ ਬਾਵਾ। ਇਸ ਸਵਾਲ ਦਾ ਸਹੀ ਉੱਤਰ ਹੈ ਪੁਖਰਾਜ ਭੱਲਾ। ਦਸਵਾਂ ਸਵਾਲ, ਜਸਵਿੰਦਰ ਭੱਲਾ ਨੇ ਪੰਜਾਬ ਸਰਕਾਰ ਵੱਲੋਂ ਕਿਸ ਸ਼੍ਰੋਮਣੀ ਗਾਇਕ ਕਲਾਕਾਰ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ? 2010, 2015, 2005, 2012। ਇਸ ਸਵਾਲ ਦਾ ਸਹੀ ਉੱਤਰ ਹੈ 2015। ਧੰਨਵਾਦ।